ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਖੜੇ ਹਾਂ ਜੀ ਪਿੰਡ ਬਾਹਮਣੀਆਂ, ਨੇੜੇ ਸ਼ਾਹਕੋਟ, ਵੀਰ ਨਿਰਵੈਰ ਸਿੰਘ ਦੇ ਖੇਤ ਵਿੱਚ। ਉਹ ਸਾਡੇ ਤੋਂ 5 ਜੁਲਾਈ ਨੂੰ ਗੋਭੀ ਦੀ ਪਨੀਰੀ ਲੈ ਕੇ ਆਏ ਸੀਗੇ, ਲੇਕਿਨ ਗੋਭੀ ਨੂੰ ਦੇਖ ਕੇ ਜਿੱਦਾਂ ਫੁੱਲ ਉਹਦਾ ਖਿੜਿਆ ਹੋਇਆ, ਆਈਂ ਮਨ ਖਿੜ ਗਿਆ। ਬਹੁਤ ਸੋਹਣੀ ਗੋਭੀ ਹੋਈ ਹੋਈ ਆ। ਬਾਕੀ ਅਸੀਂ ਇਸ ਵੀਰ ਨਾਲ ਗੱਲ ਕਰਦੇ ਹਾਂ ਕਿ ਇਹਨੇ ਕਿੰਨੀ ਪਨੀਰੀ ਲਾਈ ਹੋਈ ਆ, ਕਿੰਨੇ ਖੇਤ ਵਿੱਚ ਲਾਈ ਹੋਈ ਆ। ਬਾਕੀ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਨਿਰਵੈਰ ਸਿੰਘ ਮੇਰਾ ਨਾਮ।
ਜੀ।
ਹਾਂਜੀ, ਫਾਦਰ ਨਾਮ ਗੁਰਮੀਤ ਸਿੰਘ।
ਜੀ।
ਪਿੰਡ ਬਾਹਮਣੀਆਂ।
ਜੀ।
ਸ਼ਾਹਕੋਟ।
ਜੀ।
ਹਾਂਜੀ, ਇਹ ਗੋਭੀ ਦੀ ਪਨੀਰੀ ਲੈ ਕੇ ਆਏ ਸੀ 5 ਜੁਲਾਈ ਨੂੰ ਇਹਨਾਂ ਕੋਲ।
ਜੀ।
ਹਾਂਜੀ, ਉਹ ਗੋਭੀ ਦਾ ਬਹੁਤ ਵਧੀਆ, ਗੋਭੀ ਦਾ ਫੁੱਲ ਜਿਹੜਾ ਬਹੁਤ ਵਧੀਆ ਆ ਰਿਹਾ।
ਜੀ।
ਬਹੁਤ ਵਧੀਆ, ਜਿਹੜਾ ਭਾਰ ਵੀ ਇਹਦਾ ਬਹੁਤ ਆ, weight ਵੀ ਬਹੁਤ ਆ। ਸਾਡੇ ਮਹੀਨੇ ਤੋਂ, ਇੱਕ ਮਹੀਨੇ ਤੋਂ ਚੱਲਦੀ ਹੈ।
ਮਤਲਬ ਇੱਕ ਮਹੀਨੇ ਤੋਂ ਤੁਸੀਂ ਇਹਦੀ ਕਰ ਰਹੇ ਹੋ?
ਹਾਂਜੀ, ਹਾਂਜੀ, ਹਾਂਜੀ।
ਕੱਟ ਕੇ ਇਹਨੂੰ ਵੇਚ ਰਹੇ ਹੋ?
ਵੇਚ ਰਹੇ ਹਾਂ ਰੋਜ਼ ਦੇ 4 ਕੁਇੰਟਲ ਦਾ ਰੋਜ਼ ਵੇਚ ਰਹੇ।
ਨਿਕਲਦਾ ਹੈ।
ਹਾਂਜੀ, ਹਾਂਜੀ। ਜਿਸ ਦਾ ਰੇਟ 50 ਤੋਂ 60 ਰੁਪਏ ਦੇ ਵਿੱਚ ਹੈਗਾ।
ਵੇਚ ਰਹੇ ਹੋ?
ਹਾਂਜੀ, ਹਾਂਜੀ।
ਜੀ।
ਹਾਂਜੀ।
ਤੁਸੀਂ ਸੰਤੁਸ਼ਟ ਹੋ ਸਾਡੀ ਪਨੀਰੀ ਤੋਂ, ਸਾਡੇ ਫਾਰਮ ਤੋਂ ਲੈ ਕੇ ਆਏ
ਹਾਂਜੀ, ਹਾਂਜੀ, ਬਹੁਤ ਵਧੀਆ। ਇਸ ਤਰ੍ਹਾਂ ਦਾ ਮੈਂ ਕੋਈ ਵੇਖਿਆ ਹੀ ਨਹੀਂ ਇੱਥੇ ਸਾਡੇ।
ਬਾਕੀ ਇਹਦੇ ਬਾਰੇ ਜਾਣਕਾਰੀ ਸਾਡੇ ਲਾਲੀ ਸਰ ਜੀ ਤਕਨੀਕੀ ਦੱਸਣਗੇ ਜੀ।
ਹਾਂਜੀ।
ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਫਕੀਰੀਆ ਮੁਹੰਮਦ ਲਾਲੀ, Malerkotla Seed Store Mullanpur ਤੋਂ। ਵੀਰ ਹੋਣੀ ਫੁੱਲ ਗੋਭੀ ਦੀ ਪਨੀਰੀ ਲੈ ਕੇ ਆਏ ਸੀ। ਇਹਨਾਂ ਨੇ 5 ਜੁਲਾਈ ਨੂੰ ਲੈ ਕੇ ਆਂਦੀ ਸੀ, ਜੋ ਕਿ ਅੱਜ ਚੱਲਦੀ ਨੂੰ ਇਹਨਾਂ ਦੇ 26 ਤੋਂ 27 ਦਿਨ ਹੋ ਗਏ। ਫੁੱਲ ਜਿਹੜਾ ਆ ਰਿਹਾ 1 ਕਿਲੋ, 1.25 ਕਿਲੋ, 1.5 ਕਿਲੋ ਦਾ ਆ ਰਿਹਾ। ਫੁੱਲ ਤੁਹਾਨੂੰ ਲੈਬ ਦੱਬ ਕੇ ਦਿਖਾਉਣੇ ਜੀ। ਨਿਰਵੈਰ ਜੀ, ਇਹਨੂੰ ਫੁੱਲ ਦੱਬ ਕੇ ਦਿਖਾਓ ਕਿੰਨਾ ਟਾਈਟ ਆ
ਆਹ ਵੇਖੋ ਜੀ, ਬਹੁਤ ਟਾਈਟ ਹੈ ਜੀ, ਵੇਖੋ ਇਧਰ।
ਲੈਬ ਦੱਬ ਕੇ ਦਿਖਾਓ।
ਆਹ ਵੇਖੋ ਜੀ।
ਇਸ 1.5 ਕਿਲੋ, 1.5 ਕਿਲੋ, 1 ਕਿਲੋ ਦੇ
ਆਹ ਵੇਖੋ। 1.5 ਕਿਲੋ 1.5 ਤੋਂ 2 ਦੇ ਵਿੱਚ ਆਉਂਦਾ ਜੀ।
ਜੀ।
ਹਾਂਜੀ।
ਔਰ ਗੋਭੀ ਨੂੰ ਆਮ ਐਤਕੀ ਗਰਮੀ ਕਰਕੇ ਲੋਕਾਂ ਦੀਆਂ ਗੋਭੀ ਨੂੰ ਬਹੁਤ ਜ਼ਿਆਦਾ ਝੁਲਸ ਰੋਗ ਆ ਗਿਆ। ਇਹਨਾਂ ਨੂੰ 10-15 ਦਿਨਾਂ ਬਾਅਦ ਮੈਨੂੰ ਕਾਲ ਕਰਦੇ ਜੀ, ਇਹਨਾਂ ਨੂੰ ਸਾਰੀ ਗਾਈਡਲਾਈਨ ਦਿੰਦੇ ਰਹੇ ਆ ਵੀ ਇਹ ਤੇ ਆਹ ਬਿਮਾਰੀ ਤੇ ਆਹ ਕਰਨੀ ਹੈ। ਐਤਕੀ ਟੈਂਪਰੇਚਰ ਵੀ ਬਹੁਤ ਜ਼ਿਆਦਾ ਸੀ।
ਹਾਈ ਸੀਗਾ ਜੀ।
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਜੀ, ਹਾਂਜੀ।
ਜਿਸ ਕਰਕੇ ਗੋਭੀਆਂ ਬਹੁਤ ਜ਼ਿਆਦਾ ਖਰਾਬ ਹੋਈ। ਗੱਲ ਅਗੇਤੀ ਗੋਭੀ ਦੇ ਵਿੱਚ 300-400 ਗ੍ਰਾਮ ਦਾ ਫੁੱਲ ਆ ਰਿਹਾ ਬਿਲਕੁਲ।
ਨਾ, ਫੁੱਲ ਵੀ ਚਿੱਟਾ ਜੀ ਵਿੱਚ ਰਹਿੰਦਾ ਪੱਤਿਆਂ ਦੇ ਜੀ।
300 ਤੋਂ 400 ਗ੍ਰਾਮ ਦਾ ਫੁੱਲ ਆ ਰਿਹਾ ਆਮ ਗੋਭੀ ਨੂੰ ਜੀ।
ਹਾਂਜੀ।
ਇਹਨਾਂ ਦਾ ਫੁੱਲ ਜਿਹੜਾ ਆ ਰਿਹਾ 1.25 ਕਿਲੋ, 1.5 ਕਿਲੋ, 1 ਕਿਲੋ 600 ਗ੍ਰਾਮ ਫੁੱਲ ਬਣ ਰਿਹਾ। ਔਰ ਆ ਵੀ ਫੁੱਲ ਜੀ ਇਹਨਾਂ ਨੂੰ ਲਾਈਵ ਦਿਖਾਓ ਜੀ ਪਰਮਜੀਤ ਜੀ, ਤੇ ਦੱਬ ਕੇ ਦਿਖਾਉਂਦੇ ਜੀ ਨਿਰਵੈਰ ਜੀ। ਤੇ ਦੇਖੋ ਕਿੰਨਾ
ਆਹ ਵੇਖੋ ਜੀ, ਫੁੱਲ ਵੇਖੋ ਜੀ।
ਹਾਂ, ਅੰਗੂਠੇ ਨਾਲ ਦੱਬ ਕੇ ਦਿਖਾਓ ਜ਼ੋਰ ਨਾਲ ਜੀ।
ਲਓ ਜੀ।
ਰੰਗ ਵੀ ਦੇਖੋ ਕਿੰਨਾ ਸਾਫ਼ ਹੈ।
ਔਰ ਰੰਗ ਵੀ ਬਹੁਤ ਵਧੀਆ।
ਲਓ।
ਵਾਈਟਨੈਸ ਬਹੁਤ ਜ਼ਿਆਦਾ ਫੁੱਲ ਦੇ ਉੱਤੇ।
ਹਾਂਜੀ।
ਔਰ ਗੋਭੀ ਦੇਖ ਕੇ ਮੇਰਾ ਵੀ ਮਨ ਬਹੁਤ ਖੁਸ਼ ਹੋਇਆ। ਔਰ ਬਹੁਤ ਵਧੀਆ ਸੇਵਾ ਕੀਤੀ ਹੈ। ਬਾਕੀ ਤਕਨੀਕੀ ਜਾਣਕਾਰੀ ਕੋਈ ਵੀ ਲੋੜ ਹੁੰਦੀ ਹੈ, ਮੇਰੇ ਨੰਬਰ ਤੇ ਕੰਟੈਕਟ ਕਰ ਸਕਦਾ ਹੈ। ਰਾਣੀ ਜੀ, ਮੇਰਾ ਨੰਬਰ ਬੋਲ ਦਿਓ।
ਹਾਂਜੀ, ਇੱਕ ਮਿੰਟ ਜੀ, ਇਹਨਾਂ ਨੂੰ ਪਹਿਲਾਂ ਗੋਭੀ ਲਾਈਵ ਦਿਖਾ ਲੈਣ ਦਿਓ।
ਲਓ ਜੀ, ਆਹ ਫੁੱਲ ਆ ਜੀ ਗੋਭੀ ਦਾ ਜੀ।
ਇਹ ਵੇਖੋ ਜੀ।
ਦੇਖੋ ਜੀ। ਹੋਰ ਲਾਈਵ ਦਿਖਾ ਰਿਹਾ ਜੀ, ਪੱਤੇ ਤੋੜ ਰਿਹਾ। ਆ ਲਓ ਜੀ, ਮੈਂ ਵੀ ਪੱਤੇ ਤੋੜ ਕੇ ਦਿਖਾ ਰਿਹਾ ਜੀ ਲਾਈਵ। ਫੁੱਲ ਦੀ ਤੁਸੀਂ ਕੁਆਲਿਟੀ ਦੇਖੋ ਜੀ, ਗਰਮੀਆਂ ਦੇ ਵਿੱਚ ਵੀ ਐਨੀ ਗਰਮੀ ਦੇ ਬਾਵਜੂਦ ਵੀ ਫੁੱਲ ਦੀ ਕੁਆਲਿਟੀ ਬਹੁਤ ਹੀ ਵਧੀਆ ਆ ਰਹੀ ਹੈ ਜੀ। ਤੁਸੀਂ ਜੀ ਆਪਣੀ ਵੈਰਾਈਟੀ ਤੋਂ ਬਹੁਤ ਖੁਸ਼ ਹੋ ਜੀ?
ਮਤਲਬ ਇਹ ਇਸ ਤਰ੍ਹਾਂ ਦੀ ਵੈਰਾਈਟੀ ਸੀ,
ਹਾਂਜੀ ਹਾਂਜੀ, ਬਹੁਤ ਖੁਸ਼ ਹੈ, ਹਾਂਜੀ।
ਤੇ
ਇਸ ਤਰ੍ਹਾਂ ਦੀ ਵੈਰਾਈਟੀ ਸੀ ਜਿਹਨੇ ਗਰਮੀ ਨੂੰ ਬਰਦਾਸ਼ਤ ਕਰ ਲਿਆ ਔਰ ਇੰਨਾ ਵਧੀਆ ਫਲ ਹੋ ਗਿਆ ਇਹਨੂੰ।
ਜੀ। ਜੀ ਜੀ ਜੀ।
ਹਾਂਜੀ ਕਿਸਾਨ ਵੀਰੋ, ਬਾਕੀ ਕੋਈ ਵੀ ਤਕਨੀਕੀ ਜਾਣਕਾਰੀ ਖੇਤੀਬਾੜੀ ਸੰਬੰਧੀ ਲੈਣ ਵਾਸਤੇ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ 9814437716 ਜੀ। Thank you, thank.